ਯਾਰ, ਤੁਹਾਨੂੰ ਕਿਹੋ ਜਿਹਾ ਲੱਗ ਜਾਂਦਾ ਤੁਹਾਡੀ ਵਹੁਟੀ ਦਿਲਜੀਤ ਦੀ ਵਹੁਟੀ ਕਹਾਂਦੀ ਹੈ?
ਹਾਏ ਹਾਏ, ਕੀ
ਦੇਖੋ ਹੁਣ ਸਾਗਰ
ਹਾਏ ਹਾਏ।
ਪੁੱਛ ਲਿਆ।
ਨੂੰ ਆਪਦੀ ਵਹੁਟੀ ਦੀ ਪੂਰੀ ਮਤਲਬ ਇੰਜੋਏ ਕਰ ਰਿਹਾ ਹੋਣਾ ਫੇਮ ਤੇ ਉਹਨੂੰ ਲੋਕ ਪਸੰਦ ਕਰ ਰਹੇ ਨੇ, ਉਹ ਵੀ ਹੁਣ ਸਮੀਰ ਆਪਣੀ ਵਹੁਟੀ ਨੂੰ ਇੰਜੋਏ ਕਰ ਰਿਹਾ।
ਹੂੰ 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 ਹੂੰ। ਅੱਛਾ। ਓ ਯਾਰ, ਕੀ ਬਾਤ ਹੈ! ਮੈਂ ਸੁਣਿਆ ਦੋਨੋਂ ਪ੍ਰੋਜੈਕਟ ਵੀ ਕਰ ਰਹੇ ਹੋ, ਹੈ? ਕੀ ਬਾਤ ਹੈ!
ਹਾਂਜੀ, ਸਾਡੇ ਗਾਣੇ ਆ ਰਹੇ ਆ ਜੀ ਇਕੱਠੇ।
ਹੂੰ।
ਹਾਂਜੀ, ਗਾਣੇ ਦਾ ਅਸੀਂ ਹੁਣੇ ਪੋਸਟਰ ਸ਼ੇਅਰ ਕੀਤਾ ਜਿਹਦਾ ਨਾਮ ਹੈ ਦੋ ਪੈਗ।
ਬਿਲਕੁਲ ਬਿਲਕੁਲ, ਉਹਨਾਂ ਨੇ ਕਿਹਾ ਕਿ ਦੋ ਉਹਨਾਂ ਦੇ ਸੀਗੇ, ਉਹ ਵੀ ਤੁਹਾਨੂੰ ਲਵਾਤੇ, ਚਾਰ ਲੱਗ ਗਏ ਸੀਗੇ ਤੇ ਗਾਣਾ ਜਿਹੜਾ 2 ਮਿੰਟ ਦਾ ਸੀ ਉਹ 4 ਮਿੰਟ ਦਾ ਬਣ ਗਿਆ ਹੈ।
ਚਾਰ। ਹਾਂਜੀ, ਤੇ ਗਾਣਾ ਬਹੁਤ ਘੈਂਟ ਆ ਤੇ ਗਾਣਾ ਮੈਂ ਤੇ Nisha Bano ਜੀ, ਅਸੀਂ ਦੋਨਾਂ ਨੇ ਇਕੱਠਿਆਂ ਦੇ ਸਾਡੇ ਪਹਿਲਾ ਡਿਊਟ ਅਫੀਸ਼ੀਅਲੀ Song ਆ ਰਿਹਾ ਤੇ ਅਸੀਂ ਆਪਣੇ ਚੈਨਲ ਦੇ ਉੱਪਰ ਇਹ ਰਿਲੀਜ਼ ਕਰ ਰਹੇ ਹਾਂ ਤੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਹੂੰ ਹੂੰ। ਕੀ ਬਾਤ ਹੈ, ਕੀ ਬਾਤ ਹੈ! ਹੂੰ ਹੂੰ ਹੂੰ। ਤੇ ਤੁਸੀਂ ਸੋਚਿਆ ਹੋਇਆ ਪਲਾਨ ਹੈਗਾ ਕਿ ਹੌਲੀ ਹੌਲੀ ਗਾਣੇ ਕਰਕੇ ਤੁਸੀਂ ਦੋਨੋਂ ਇਕੱਠੇ ਸ਼ੋਅ ਲਾਓ, ਇਹ ਹੈਗਾ ਪਲਾਨ ਵੈਸੇ?
ਬਿਲਕੁਲ
ਸ਼ੋਅ ਤਾਂ ਅਸੀਂ ਕਰਦੇ ਹਾਂ,
ਬਿਲਕੁਲ, ਅਸੀਂ ਲਾਉਣੇ ਆ ਸ਼ੋਅ ਤਾਂ ਵੈਸੇ।
ਹੂੰ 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 ਹੂੰ।
ਸ਼ੋਅ ਤਾਂ ਅਸੀਂ ਆਲਰੇਡੀ ਇਕੱਠੀ ਕਰਦੇ ਹਾਂ।
ਨਹੀਂ ਨਹੀਂ, ਕਿ ਆਪਣੇ ਗਾਣਿਆਂ ਦੇ ਸ਼ੋਅ ਲਾਓ, ਹੈ ਨਾ?
ਬਿਲਕੁਲ ਬਿਲਕੁਲ ਲਾਵਾਂਗੇ।
ਹਾਂਜੀ, ਉਹ ਤਾਂ ਹੁੰਦਾ ਹੀ ਹੈ ਬਿਲਕੁਲ ਵੀ ਆਪਣੇ ਗਾਣੇ ਜਦੋਂ ਤੁਹਾਡੇ ਆਉਂਦੇ ਆ ਅਫੀਸ਼ੀਅਲੀ ਲੋਕ ਸੁਣਦੇ ਨੇ ਤਾਂ ਫਿਰ ਸਟੇਜ ਦੇ ਉੱਤੇ ਵੀ ਉਹੀ ਡਿਮਾਂਡ ਆਉਂਦੀ ਹੈ ਕਿ ਯਾਰ ਸਾਨੂੰ ਉਹ ਗਾਣਾ ਸੁਣਾਓ, ਉਹ ਗਾਣਾ ਸੁਣਾਓ।
ਹੂੰ ਹੂੰ ਹੂੰ। ਜੀ। ਹੂੰ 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 ਹੂੰ। ਬਿਲਕੁਲ ਬਿਲਕੁਲ।
ਵੈਸੇ ਸਾਡਾ ਲਾਈਵ ਜਦੋਂ ਅਸੀਂ ਕਰਦੇ ਹਾਂ ਤੇ ਸਾਡਾ ਇੱਕ ਦੋ ਸਾਡੇ ਡਿਊਟ Song ਹੈਗੇ ਆ ਜਿਹੜੇ ਪੁਰਾਣੇ ਨੇ, ਬਟ ਉਹ ਸਾਡਾ ਲੋਕ ਹਮੇਸ਼ਾ ਸਾਨੂੰ ਫਰਮਾਇਸ਼ ਕਰਦੇ ਹੁੰਦੇ ਆ ਕਿ ਯਾਰ ਉਹ ਸੁਣਾਓ ਸਾਨੂੰ, ਕਿਉਂਕਿ ਉਹ ਇੱਕ ਥੋੜ੍ਹਾ ਪੈਟ ਜਿਹਾ ਬਣ ਜਾਂਦਾ।
ਹੂੰ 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 ਹੂੰ। ਕੀ ਬਾਤ ਹੈ! ਹੂੰ। ਕਿਹੜਾ ਹੈ ਜਿਹੜਾ ਸਭ ਤੋਂ ਵੱਧ ਸੁਣਿਆ ਜਾਂਦਾ ਡਿਊਟ ਤੁਹਾਡਾ ਸਟੇਜ ਤੇ?
ਚਲੋ ਜੀ, ਆਜੋ।
ਕੀ ਹੋ ਗਿਆ?
ਹੂੰ।
ਜਿਹੜਾ ਅਸੀਂ ਮੈਂ ਤੇ ਦਿਲਜੀਤ ਜੀ ਗਾਉਣੇ ਆ, ਅਸੀਂ ਆਲਰੇਡੀ ਕਰਤਾ ਸ਼ੁਰੂ ਗਾਉਣਾ, ਹੁਣ ਚੱਕਰ ਇਹ ਹੈ।
ਅੱਛਾ, ਓ ਕੀ ਬਾਤ ਹੈ! chamkila ਵਾਲਾ ਗਾਣਾ ਇੱਥੇ ਇੱਕਦਮ ਕਹਿੰਦੇ ਨੇ ਤੂਫਾਨ ਔਰ ਸ਼ਾਂਤੀ ਕੀ ਜ਼ੁਬਾਨੀ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ।
ਹੋ ਤੇਰੀ ਮਾਂ ਦੀ ਤਲਾਸ਼ੀ ਲੈਣੀ ਨੀ, ਬਾਪੂ ਸਾਡਾ ਗੁੰਮ ਹੋ ਗਿਆ।
ਕੀ ਹੋ ਗਿਆ ਵੇ ਜੱਟਾ, ਕੀ ਹੋ ਗਿਆ, ਲੱਭਦਾ ਫਿਰੇ ਵੇ ਤੇਰਾ ਕੀ ਖੋ ਗਿਆ।
ਓਹੋ ਹੋ, ਕੀ ਬਾਤ ਹੈ! ਵੈਸੇ ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਆਪਾਂ ਉਸ ਦਿਨ ਗੱਲ ਕਰ ਰਹੇ ਸੀ, ਦੋ ਪੈਗ ਲਾ ਕੇ ਆਊਟ ਹੋ ਜਾਂਦੀ ਹੈ ਇਹ?
ਨਹੀਂ, ਇੰਨਾ ਨਹੀਂ ਹੁੰਦਾ।
ਚਾਰ ਚ ਹੁੰਦੇ?
ਨਹੀਂ, ਇਹ ਇਹਨਾਂ ਦਾ ਮਤਲਬ ਇਹਨਾਂ ਲਈ ਮੈਂ ਇਸ ਚੀਜ਼ ਤੋਂ ਲੱਕੀ ਆ ਕਿ ਇਹ ਜ਼ਿਆਦਾ ਪੀ ਨਹੀਂ ਸਕਦੀ।
ਹਾਂ। ਹੂੰ। ਅੱਛਾ।
ਹਾਂ, ਆਪਾਂ ਇਹ ਹੁੰਦਾ ਕਿ
ਜੇ ਇਹ ਪੀ ਲੈਣ ਤਾਂ ਫਿਰ ਇਹ ਸਾਰੀ ਰਾਤ ਵੋਮਿਟ ਕਰਦੇ ਆ ਤੇ ਫਿਰ ਉਹਦੀ ਕਸਮ ਖਾ ਲੈਂਦੇ
ਹਾਂ।
ਉਹ ਯਾਰ ਸਾਰੇ ਪਰਦੇ ਨਹੀਂ ਖੋਲੀ ਜਾਂਦੇ, ਬੰਦਾ ਇਹ ਵੀ ਕਹਿ ਸਕਦਾ ਵੀ ਉਹ ਥੋੜਾ ਜਿਹਾ ਮਤਲਬ ਆਊਟ
ਵੀ ਅੱਜ ਤੋਂ ਬਾਅਦ ਨਹੀਂ ਪੀਣੀ, ਵੀ ਅੱਜ ਤੋਂ ਬਾਅਦ ਮੈਂ ਨਹੀਂ ਪੀਣੀ।
ਨਹੀਂ, ਕਹਿਣਾ ਉਹ ਇਹ ਚਾਹੁੰਦੇ ਸੀ ਜ਼ਿਆਦਾ ਪੀ ਲੈਣ ਤਾਂ ਅਗਲੇ ਦਿਨ ਮੈਂ ਸੇਵਾ ਕਰ ਦਿੰਦੀ ਆ, ਉਹਨਾਂ ਨੇ ਉਹ ਵੀ ਕਵਰ ਕਰ ਦਿੱਤਾ।
ਮਤਲਬ। ਦੇਖੋ ਇਹ ਆ ਵੀ ਆਪਾਂ ਜੀ ਜ਼ਿਆਦਾ ਸੀਰੀਅਸ ਨਾ ਲਿਓ, ਵੈਸੇ ਮਾੜੀ ਹੁੰਦੀ ਆ, ਪਰ ਇਹ ਜਸਟ ਇੰਜੋਇਮੈਂਟ ਲਈ ਆਪਾਂ ਪੀ ਲੈਂਦੇ ਆ।
ਨਹੀਂ, ਬਿਲਕੁਲ ਸੀਰੀਅਸ ਲਓ। ਅੱਛਾ, ਵੈਸੇ ਜਦ ਉਹ ਜਿੱਦਣ ਤੁਸੀਂ ਉਦਣ ਬਹੁਤ ਦੁਖੀ ਬੈਠੇ ਸੀਗੇ ਇਦਾਂ ਆਪਣੇ ਫਲੈਟਸ ਦੇ ਬਾਹਰ, ਉਦਣ ਕੀ ਹੋਈ ਸੀ ਗੱਲ? ਲਾਈਕ ਕੀ ਕਿ ਨਿਸ਼ਾ ਹੁਣ ਤਾਂ ਨਹੀਂ ਕੁੱਟਦੇ ਨਿਸ਼ਾ?
ਨਹੀਂ ਨਹੀਂ ਭਰਾ।
ਕਿੱਡਾ ਵੱਡਾ ਵਹਿਮ ਹੈ ਇਹ, ਕਿੰਨਾ ਵੱਡਾ ਵਹਿਮ ਹੈ ਇਹ।
ਮੈਂ ਨਾ ਨਿਸ਼ਾ ਨੂੰ ਦੱਸ ਰਿਹਾ ਸੀਗਾ, ਮੈਂ ਨਾ ਜਦ ਫਸਟ ਟਾਈਮ ਇਹਨਾਂ ਨੂੰ ਮਿਲਿਆ ਨਾ, ਮੈਂ ਲੱਗੇ ਯਾਰ ਮੈਂ ਇਹਨਾਂ ਨੂੰ ਲਾਈਕ ਐ ਲੱਗਦਾ ਸੀ ਗੱਲ ਕਰਦੇ ਕਰਦੇ ਲੜ ਪੂਗੀ ਬਸ, ਹੈ ਨਾ?
ਹਾਂਜੀ, ਲੜ ਪੈਣਗੇ। ਹਾਂ, ਉਹ ਕਿਉਂਕਿ
ਯਾਰ ਮੈਨੂੰ ਇਹ ਇਸ ਗੱਲ ਦਾ ਮੈਨੂੰ ਆਨਸਰ ਦਿਓ ਯਾਰ, ਮੈਂ ਆਏ ਕਿਉਂ?
ਉਹ ਫਿਲਮਾਂ ਦੇ ਵਿੱਚ ਨਾ ਕਰੈਕਟਰ ਇਦਾਂ ਕਿ ਭੱਜ ਭੱਜ ਕੇ ਜੇ ਪੈਣਾ
ਹਾਂ, ਤਿੱਖੇ, ਹਾਂ ਹਾਂ ਹਾਂ।
ਓਕੇ,
ਉਦਾਂ ਲੱਗਦਾ, ਫਿਰ ਉਹ ਥੋੜੇ ਜਿਹੇ ਇੱਕ ਇਮੇਜ ਉਦਾਂ ਕ੍ਰੀਏਟ ਹੋ ਜਾਂਦੀ ਹੈ, ਕਿਉਂਕਿ ਜਦੋਂ ਤੱਕ ਤੁਸੀਂ ਕਿਸੇ ਨੂੰ ਮਿਲਦੇ ਨਹੀਂ, ਕਿਸੇ ਨਾਲ ਗੱਲਬਾਤ ਨਹੀਂ ਕਰਦੇ, ਫਿਰ ਹੁਣ ਮੈਨੂੰ ਨਹੀਂ ਨਹੀਂ, ਮੈਨੂੰ ਤਾਂ ਕੀ ਪੈਣਾ।
ਹੂੰ ਹੂੰ ਹੂੰ। ਤੁਹਾਨੂੰ ਵੀ ਭੱਜ ਭੱਜ ਕੇ ਪੈਂਦੀ ਸੀ? ਹਾਂ।
ਕਹਿੰਦੇ ਮੈਨੂੰ ਤਾਂ ਕੀ ਪੈਣਾ, ਮੈਨੂੰ ਭੱਜ ਭੱਜ ਇਹ ਪੈਂਦੇ ਆ ਪਤਾ।
ਵੈਸੇ ਕਿੱਥੇ ਮਿਲੇ ਸੀ ਤੁਸੀਂ ਦੋਵੇਂ?
ਹਾਂ।